ਮੈਂ ਡਾਕਟਰ ਰਾਜੇਸ਼ ਅਰੋੜਾ, ਜਿਹਨੂੰ ਅੱਜ ਜ਼ਿਲ੍ਹਾ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੇ, ਡਿਸਟ੍ਰਿਕਟ ਜ਼ਿਲ੍ਹਾ ਪ੍ਰਧਾਨ ਆਪਣਾ ਕਾਂਗਰਸ ਦੇ ਅਸ਼ਵਨੀ ਸ਼ਰਮਾ ਜੀ ਨੇ ਮਾਨ ਬਖਸ਼ਿਆ, ਜ਼ਿਲ੍ਹੇ ਦਾ ਜਰਨਲ ਸੈਕਟਰੀ ਬਣਾਇਆ। ਮੈਂ ਉਹਨਾਂ ਦਾ ਬਹੁਤ ਬਹੁਤ thanks ਕਰਦਾ। ਮੇਰੀ ਮਿਹਨਤ ਨੂੰ ਦੇਖਦੇ ਹੋਏ ਉਹਨਾਂ ਨੇ ਮੈਨੂੰ ਜ਼ਿਲ੍ਹੇ ਦਾ ਜਰਨਲ ਸੈਕਟਰੀ ਬਣਾਇਆ। ਮੈਂ ਉਹਨਾਂ ਦੀ ਇਸ ਮਾਣ ਸਨਮਾਨ ਨੂੰ ਬਰਕਰਾਰ ਰੱਖਦੇ ਹੋਏ, ਪੂਰੀ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਕਾਂਗਰਸ ਪਾਰਟੀ ਨੂੰ ਤਨ ਮਨ ਦੇ ਨਾਲ ਸੇਵਾ ਕਰਾਂਗਾ। ਬਹੁਤ ਚੰਗੀ ਗੱਲ ਹੈ ਇਹ, ਜ਼ਿਲ੍ਹਾ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਵੱਲੋਂ ਪੁਰਾਣੇ ਕਾਂਗਰਸੀਆਂ ਨੂੰ ਇੱਕ ਮਾਣ ਸਨਮਾਨ ਬਖਸ਼ਿਆ ਗਿਆ। ਬੜੇ ਪ੍ਰਧਾਨ ਆਏ ਜਿਨ੍ਹਾਂ ਨੇ ਪੁਰਾਣੇ ਕਾਂਗਰਸੀਆਂ ਨੂੰ ਕੁਝ ਨਹੀਂ ਪੁੱਛਿਆ। ਇਹਨਾਂ ਨੇ ਘਰੋਂ ਬੁਲਾ ਕੇ ਜਿੰਨੇ ਵੀ ਪੁਰਾਣੇ ਕਾਂਗਰਸੀ ਸੀ, ਉਹਨਾਂ ਨੂੰ ਮਾਣ ਸਨਮਾਨ ਬਖਸ਼ਿਆ। ਸਭ ਨੂੰ ਕਿਸੇ ਨਾ ਕਿਸੇ ਅਹੁਦੇ ਦੇ ਨਾਲ ਨਿਵਾਜਿਆ ਗਿਆ, ਅਪਾਇੰਟਮੈਂਟ ਲੈਟਰ ਦੇ ਕੇ ਉਹਨਾਂ ਦੀ ਇੱਜ਼ਤ ਮਾਣ ਸਨਮਾਨ ਰੱਖਿਆ ਗਿਆ। ਬਹੁਤ ਬਹੁਤ thanks ਕਰਦਾ ਜ਼ਿਲ੍ਹਾ ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਮਾਣ ਸਨਮਾਨ ਦਿੱਤਾ ਤੇ ਇਸ ਨੂੰ ਮੈਂ ਬਰਕਰਾਰ ਰੱਖਣ ਵਾਸਤੇ ਪੂਰੀ ਵਫਾ ਦੇ ਨਾਲ ਬਰਕਰਾਰ ਰਹਾਂਗਾ। ਮੇਰੇ ਹਿਸਾਬ ਨਾਲ ਜੀ, ਮੈਂ ਬਚਪਨ ਤੋਂ ਹੀ ਕਾਂਗਰਸ ਨਾਲ, ਮੇਰੇ ਫਾਦਰ ਪੁਰਾਣੇ ਫਰੀਡਮ ਫਾਈਟਰ ਸੀ, ਬਹੁਤ ਪੁਰਾਣੇ ਕਾਂਗਰਸੀ ਨੇ, ਡਾਕਟਰ ਹਰਬੰਸ ਲਾਲ ਅਰੋੜਾ, ਉਹਨਾਂ ਦਾ ਬਹੁਤ ਪੁਰਾਣਾ ਸੈਂਟਰ ਨਾਲ ਸੀਗਾ ਰਿਲੇਸ਼ਨ, ਆਣਾ ਜਾਣਾ ਸੀ। ਸਾਡੇ ਨਾਲ ਬਹੁਤ ਵਧੀਆ ਰਿਲੇਸ਼ਨ ਰਿਹਾ ਸ਼੍ਰੀਮਤੀ ਇੰਦਰਾ ਗਾਂਧੀ ਜੀ ਨਾਲ, ਰਾਜੀਵ ਗਾਂਧੀ ਜੀ ਨਾਲ, ਘਰੇਲੂ ਇੱਕ ਤਰ੍ਹਾਂ ਦਾ ਆਣ ਜਾਣ ਸੀ। ਆਪਣਾ ਤੇ ਦਿੱਲੀ ਉਹਨਾਂ ਦਾ ਖਾਸ ਆਣ ਜਾਣ ਸੀ। ਰਘੁਨੰਦਨ ਲਾਲ ਭਾਟੀਆ ਜੀ ਹੋ ਗਏ, ਕਮਲ ਚੌਧਰੀ ਜੀ ਹੋ ਗਏ, ਪੁਰਾਣੇ ਕਾਂਗਰਸੀ ਆ। ਤਕਰੀਬਨ ਕੋਈ ਇਦਾਂ ਦਾ ਕਾਂਗਰਸੀ ਲੀਡਰ ਨਹੀਂ ਹੋਊਗਾ ਜਿਹੜਾ ਉਹਨਾਂ ਨੂੰ ਨਹੀਂ ਜਾਣਦਾ ਸੀ ਜਾਂ ਉਹਨਾਂ ਨੂੰ ਨਹੀਂ ਸੀ ਜਾਣਦੇ। ਪਰ ਕੁਝ ਕਾਂਗਰਸੀ ਇਦਾਂ ਦੇ ਆਏ ਜਿਨ੍ਹਾਂ ਨੇ ਕਾਂਗਰਸ ਦਾ ਬੇੜਾ ਗਰਕ ਵੀ ਕੀਤਾ। ਮੈਂ ਸ਼ੁਕਰਗੁਜ਼ਾਰ ਹਾਂ ਅਸ਼ਵਨੀ ਸ਼ਰਮਾ ਜੀ ਵਰਗੇ ਇੱਕ ਸ਼ਰੀਫ ਤੇ ਇਮਾਨਦਾਰ ਲੀਡਰ ਦਾ, ਜਿਨ੍ਹਾਂ ਨੇ ਪੁਰਾਣੇ ਕਾਂਗਰਸੀਆਂ ਨੂੰ ਦੁਬਾਰਾ ਲਿਆ ਕੇ ਮਾਣ ਸਨਮਾਨ ਦਿੱਤਾ, ਕਾਂਗਰਸ ਪਾਰਟੀ ਦੇ ਵਿੱਚ ਜਾਨ ਫੂਕਣ ਦੀ ਕੋਸ਼ਿਸ਼ ਕੀਤੀ ਹੈ। ਬਿਲਕੁਲ ਜੀ, ਉਹਨਾਂ ਦੀ ਉਮੀਦਾਂ ਤੇ ਨਾ, ਉਹਦੇ ਤੋਂ ਬਿਨਾਂ ਵੀ ਮੈਂ ਕਾਂਗਰਸੀ ਸੀ, ਕਾਂਗਰਸੀ ਹਾਂ ਤੇ ਕਾਂਗਰਸੀ ਰਹਾਂਗਾ। ਮੈਂ ਕਾਂਗਰਸ ਦੀ ਮਰਿਆਦਾ ਨੂੰ ਕਦੇ ਭੰਗ ਨਹੀਂ ਕੀਤਾ। ਠੀਕ ਆ, ਮੈਂ ਇੱਕ ਡਾਕਟਰ ਹਾਂ, ਮੇਰਾ ਕਈਆਂ ਜਗ੍ਹਾ ਮੈਡੀਕਲ ਕੈਂਪ ਤੇ ਲੱਗਦੇ ਰਹੇ ਆ, ਕਈਆਂ ਪਾਰਟੀਆਂ 'ਚ ਉੱਠਣਾ ਬੈਠਣਾ, ਪਰ ਕਾਂਗਰਸੀ ਸੀ, ਕਾਂਗਰਸੀ ਹਾਂ। ਜੇ ਕਾਂਗਰਸ ਅੱਜ ਮੈਨੂੰ ਅਹੁਦਾ ਦਿੱਤਾ ਤੇ ਠੀਕ ਹੈ, ਮੈਂ ਉਹਦਾ thanks ਕਰਦਾ। ਜੇ ਕੋਈ ਅਹੁਦਾ ਨਹੀਂ ਵੀ ਦਿੰਦੇ, ਮੈਂ ਤਾਂ ਵੀ ਕਾਂਗਰਸੀ ਸੀ ਤੇ ਕਾਂਗਰਸੀ ਹੀ ਰਵਾਂਗਾ। ਇਸ ਗੱਲ ਦਾ ਮੈਂ ਮਾਣ ਸਨਮਾਨ ਮੈਨੂੰ ਦਿੱਤਾ ਗਿਆ, ਉਸ ਗੱਲ ਦਾ ਮੈਂ ਕਾਂਗਰਸ ਪਾਰਟੀ ਤੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਬਹੁਤ ਬਹੁਤ thanks ਪ੍ਰਗਟ ਕਰਦਾ।